ਪੰਜਾਬੀ ਇੰਡਸਟਰੀ ਨੂੰ ਵੱਡਾ ਝਟਕਾ ਲੱਗਾ ਹੈ। ਜੀ ਹਾਂ, ਬੇਹੱਦ ਮੰਦਭਾਗੀ ਖਬਰ ਜਿਹੜੀ ਹੈ ਪੰਜਾਬੀ ਇੰਡਸਟਰੀ ਦੇ ਨਾਲ ਜੁੜੀ ਹੋਈ ਸਾਹਮਣੇ ਆਈ ਹੈ। ਪੰਜਾਬੀ ਇੰਡਸਟਰੀ ਦੇ ਇੱਕ Actor Randeep ਭੰਗੂ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, Randeep ਭੰਗੂ ਦੀ ਮੌਤ ਹੋ ਚੁੱਕੀ ਹੈ। ਪੰਜਾਬੀ ਐਕਟਰ ਸੀ, ਅਜੇ ਤਾਂ ਸ਼ੁਰੂਆਤਾਂ ਹੋਈਆਂ ਸੀ, ਅਜੇ ਬਹੁਤ ਕੰਮ ਕਰਨਾ ਸੀ, ਪਰ ਘੱਟ ਉਮਰ ਦੇ ਵਿੱਚ ਹੀ Randeep ਭੰਗੂ ਜਿਹੜੇ ਨੇ ਉਹ ਸਦੀਵੀ ਵਿਛੋੜਾ ਇਸ ਦੁਨੀਆ ਨੂੰ ਦੇ ਗਏ ਨੇ। ਪੰਜਾਬੀ ਜਗਤ ਨੂੰ, ਪੰਜਾਬੀ ਫਿਲਮ ਇੰਡਸਟਰੀ ਨੂੰ ਖਾਸ ਤੌਰ ਤੇ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਆ ਉਹ ਪਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਕਸਰ ਹੀ ਤੁਸੀਂ ਇਹਨਾਂ ਨੂੰ ਹਾਸਰਸ ਜਿਹੜੇ ਸੀਨ ਨੇ ਉਹ ਕਰਦੇ ਹੋਏ ਜਾਂ ਹਾਸਰਸ ਜਿਹੜੇ ਕਰੈਕਟਰ ਨੇ ਉਹ ਪਲੇ ਕਰਦੇ ਹੋਏ ਤੁਹਾਨੂੰ ਇਹ ਦਿਖਦੇ ਹੋਣਗੇ ਵੱਡੇ ਪਰਦੇ ਤੇ ਕਮੇਡੀ ਕਰਦੇ ਹੋਏ, ਕਿਉਂਕਿ ਇਹਨਾਂ ਨੇ ਜਿੰਨੇ ਵੀ ਕਰੈਕਟਰ ਕੀਤੇ ਨੇ, ਚਾਹੇ ਅਸੀਂ ਦੂਰਬੀਨ ਦੀ ਗੱਲ ਕਰੀਏ, ਚਾਹੇ ਅਸੀਂ ਗਿੱਦੜ ਸਿੰਘੀ ਦੀ ਗੱਲ ਕਰੀਏ, ਤਾਂ ਅਜਿਹੀਆਂ ਵੱਡੀਆਂ ਫਿਲਮਾਂ ਦੇ ਵਿੱਚ ਰਣਦੀਪ ਨੇ ਜਿਹੜੇ ਵੀ ਕਰੈਕਟਰ ਕੀਤੇ ਨੇ ਉਹ ਬੜੇ ਹੀ ਦਿਲਚਸਪ ਸੀਗੇ। ਦੂਰਬੀਨ ਦੇ ਵਿੱਚ ਕਰੈਕਟਰ ਜਿਹੜਾ ਰਣਦੀਪ ਦਾ ਉਹ ਬੜਾ ਸਰਾਹਿਆ ਗਿਆ ਸੀ, ਬੜਾ ਇਹਨਾਂ ਨੂੰ ਪਸੰਦ ਕੀਤਾ ਗਿਆ ਸੀ। ਉਹ ਜਿਹੜਾ ਇਹਨਾਂ ਦਾ ਫਨੀ ਉਹਦੇ ਵਿੱਚ ਕਰੈਕਟਰ ਸੀ, ਤਾਂ ਫਨੀ ਕਰੈਕਟਰ ਰਣਦੀਪ ਨੇ ਬੜੇ ਪਲੇ ਕੀਤੇ ਨੇ, ਕਾਫੀ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਦੂਰਬੀਨ, ਇਹ ਜਰਮਨ ਤੁਮਾਰੇ ਲੇਖੇ, ਗਿੱਦੜ ਸਿੰਘੀ ਅਤੇ ਹੋਰ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਵੱਡੇ ਅਦਾਕਾਰਾਂ ਦੀ ਗੱਲ ਕਰੀਏ ਤਾਂ ਵੱਡੇ ਅਦਾਕਾਰਾਂ ਦੇ ਨਾਲ ਰਣਦੀਪ ਨੇ ਨਿੰਜਾ ਹੁਣਾਂ ਦੇ ਨਾਲ ਕੰਮ ਕੀਤਾ ਹੈ, Malkeet Rauni ਹੁਣਾਂ ਦੇ ਨਾਲ, ਗੁਰਪ੍ਰੀਤ ਭੰਗੂ ਹੁਣਾਂ ਦੇ ਨਾਲ ਔਰ ਕਰਮਜੀਤ ਅਨਮੋਲ ਹੁਣਾਂ ਦੇ ਨਾਲ ਵੀ ਰਣਦੀਪ ਨੇ ਕੰਮ ਕੀਤਾ ਹੈ। ਤਾਂ ਵੱਡੀ ਖਬਰ ਤੇ ਬੇਹੱਦ ਮੰਦਭਾਗੀ ਖਬਰ ਜਿਹੜੇ ਸਾਹਮਣੇ ਆਈ ਹੈ, ਦੱਸਿਆ ਜਾਂਦਾ ਹੈ ਕਿ ਜਦੋਂ ਰਣਦੀਪ ਸ਼ਾਮ ਨੂੰ ਬੇਹੋਸ਼ ਹੋ ਕੇ ਡਿੱਗ ਜਾਂਦਾ ਹੈ, ਤਾਂ ਬੇਹੋਸ਼ ਹੋ ਕੇ ਜਦੋਂ ਰਣਦੀਪ ਡਿੱਗਦਾ ਹੈ ਤਾਂ ਉਸ ਨੂੰ PGI ਲਿਜਾਇਆ ਜਾਂਦਾ ਹੈ। ਤਾਂ PGI ਜਦੋਂ ਖੜਿਆ ਤਾਂ ਡਾਕਟਰਾਂ ਨੇ ਉਸ ਨੂੰ ਬ੍ਰੌਡ ਡੈਡ ਜਿਹੜਾ ਆ ਉਹ ਐਲਾਨ ਦਿੱਤਾ ਸੀ, ਮ੍ਰਿਤਕ ਐਲਾਨ ਦਿੱਤਾ ਹੈ। ਤਾਂ ਮੰਦਭਾਗੀ ਖਬਰ ਹੈ ਇਸ ਵੇਲੇ ਦੀ ਪੰਜਾਬੀ ਫਿਲਮੀ ਜਗਤ ਦੇ ਨਾਲ ਜੁੜੀ ਹੋਈ। ਪੰਜਾਬੀ Actor Randeep ਭੰਗੂ ਦਾ ਦੇਹਾਂਤ ਹੋ ਚੁੱਕਿਆ ਹੈ, ਮੌਤ ਹੋ ਚੁੱਕੀ ਹੈ ਤੇ ਅੱਜ ਉਹਨਾਂ ਦਾ ਸੰਸਕਾਰ ਜਿਹੜਾ ਆ ਉਹ ਕੀਤਾ ਜਾਣਾ ਹੈ। ਤਾਂ ਮੇਰੇ ਨਾਲ ਪੰਜਾਬੀ Actor Malkeet Rauni ਜੀ ਜੁੜ ਚੁੱਕੇ ਨੇ। ਰੌਣੀ ਸਾਹਿਬ, ਇੱਕ ਵੱਡਾ ਘਾਟਾ ਪਿਆ ਹੈ, Randeep ਭੰਗੂ ਬੜੀ ਘੱਟ ਉਮਰ ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸਾਡੇ ਲਈ ਤਾਂ ਇਹ ਬਹੁਤ ਦੁਖਦਾਈ ਖਬਰ ਹੈ, ਸਾਡੀ ਸਾਰੀ ਫਿਲਮ ਲਾਈਨ ਲਈ, ਸਾਡੇ ਰੰਗਮੰਚ ਲਈ, ਕਿਉਂਕਿ ਮੈਂ ਤਾਂ ਉਹ ਬੰਦਾ ਜੀ ਜਿਹੜਾ ਰਣਦੀਪ ਨੂੰ ਕਿਸੇ ਟਾਈਮ ਘਰੋਂ ਲੈ ਕੇ ਆਇਆ ਸੀ, ਆਪ ਸਕੂਟਰ ਤੇ ਜਾ ਕੇ ਸਾਡੇ ਨਾਲ ਥੀਏਟਰ ਕਰਨਾ ਸ਼ੁਰੂ ਕੀਤਾ ਉਹਨੇ।
ਜੀ।
ਫਿਰ ਇਸੇ ਤਰ੍ਹਾਂ ਹੌਲੀ ਹੌਲੀ ਚੇਤਨਾ ਕਲਾ ਮੰਚ 'ਚ ਮੈਡਮ ਗੁਰਪ੍ਰੀਤ ਕੌਰ ਭੰਗੂ, ਸਾਰੇ ਅਸੀਂ, ਹਰਵਿੰਦਰ ਔਜਲਾ, ਕਿੰਨੇ ਲੋਕ ਇਕੱਠੇ ਨਾਟਕ ਕਰਦੇ ਹੁੰਦੇ ਸੀਗੇ। ਤੇ ਜਦੋਂ ਅਸੀਂ ਸ਼ੂਟਿੰਗਾਂ ਕਰਦੇ ਸੀ, ਉਹਨੇ ਮੈਨੂੰ ਕਹਿਣਾ ਕਿ ਭਾਜੀ ਮੈਨੂੰ ਨਾਲ ਲੈ ਜਾਇਆ ਕਰੋ। ਉਹਨੇ ਮੇਰੇ ਨਾਲ ਜਾਣਾ ਸ਼ੁਰੂ ਕੀਤਾ ਹੌਲੀ ਹੌਲੀ, ਉਹਨੂੰ ਫਿਲਮਾਂ 'ਚ ਕੰਮ ਦਵਾਉਣਾ ਸ਼ੁਰੂ ਕੀਤਾ ਕਿ ਇਹ ਮੁੰਡੇ ਦਾ ਐਡੀਸ਼ਨ ਲੈ ਕੇ ਦੇਖੋ। ਥੋੜ੍ਹੀ ਉਮਰ ਹੈ ਹਜੇ ਤਾਂ, ਨਾ ਕੋਈ ਵਿਆਹ ਤੇ ਨਾ ਮੰਗਣਾ ਸੀ, ਪਤਾ ਨਹੀਂ ਸਮਝ ਨਹੀਂ ਲੱਗਦੀ ਕਿ ਐਡੀ ਕੀ ਗੱਲ ਹੋ ਗਈ। ਇੱਕ ਰਿਸ਼ਟ ਪੁਸ਼ਟ ਬੰਦਾ ਜਿਹੜਾ ਇੱਕ ਸਪੋਰਟਸਮੈਨ ਵੀ ਸੀਗਾ, ਇੱਕ will power ਵਾਲਾ ਬੰਦਾ ਸੀਗਾ ਤੇ ਬੜੀਆਂ ਸੰਭਾਵਨਾਵਾਂ ਸੀ ਇਹਨਾਂ ਕਲਾਕਾਰਾਂ ਤੋਂ, ਕਿਉਂਕਿ ਉਹਦੇ ਹਾਈਟ ਕੱਦ ਛੋਟਾ ਸੀਗਾ, ਪਰ ਉਹਨੇ ਆਪਣੀ ਕਲਾ ਦੇ ਨਾਲ ਆਪਣਾ ਕੱਦ ਵੱਡਾ ਕੀਤਾ।
ਜੀ। ਹੂੰ।
ਸੋ ਇਹ ਇੱਕ ਬੜੀ ਦੁਖਦਾਈ ਖਬਰ ਹੈ ਸਾਡੇ ਲਈ, ਬਹੁਤ ਮਾੜੀ ਘਟਨਾ ਹੈ ਸਾਡੇ ਲਈ ਤਾਂ। ਇੱਕ ਐਸਾ ਘਾਟਾ ਹੈ ਰਣਦੀਪ ਨੇ, ਕਿਉਂਕਿ ਜਿਹਾ ਜਿਹਾ ਸਿਨੇਮਾ ਹੁਣ ਕਰਵਟ ਲੈ ਰਿਹਾ, ਹੁਣ ਸਮਾਂ ਉਹ ਜਿਹਾ ਸੀਗਾ, ਉਹ ਸਿਨੇਮੇ ਦੇ ਵਿੱਚ ਜਿਹੜੇ ਕਰੈਕਟਰ ਆਰਟਿਸਟ ਨੇ ਉਹਨਾਂ ਦਾ ਮੁੱਲ ਪੈਣਾ ਸ਼ੁਰੂ ਹੋਇਆ ਸੀ, ਉਹਨਾਂ ਦੇ ਉੱਤੇ ਫਿਲਮਾਂ ਬਣਨੀਆਂ ਬਕਾਇਦਾ ਹੋਈਆਂ, ਕਹਾਣੀਆਂ ਤੇ ਫਿਲਮਾਂ ਬਣਨੀਆਂ ਸ਼ੁਰੂ ਹੋਈਆਂ ਸੀਗੀਆਂ।
ਜੀ।
ਸੋ ਇਹ ਵੱਡਾ ਘਾਟਾ ਜੀ, ਬੜੇ ਦੁੱਖ ਦੀ ਗੱਲ ਹੈ।
ਤਾਂ ਰੌਣੀ ਸਾਹਿਬ, ਹੁੰਦਾ ਕੀ ਹੈ? ਕਿਉਂਕਿ ਰਣਦੀਪ ਫਿੱਟ ਸੀਗਾ ਪੂਰਾ, ਤਾਂ ਕੀ ਐਸੀ ਘਟਨਾ ਕੀ ਵਾਪਰੀ? ਕੋਈ ਹਾਰਟ ਅਟੈਕ ਆਇਆ ਜਾਂ ਐਕਸੀਡੈਂਟ ਹੋ ਗਿਆ? ਕੀ ਘਟਨਾ ਕੀ ਪੂਰੀ ਹੋਈ ਹੈ?
ਇਹ ਗੱਲ ਦੀ ਹਜੇ ਪੂਰੀ ਪੁਸ਼ਟੀ ਤਾਂ ਨਹੀਂ ਹੋ ਸਕੀ। ਉਹ ਬਿਲਕੁਲ ਨਾ ਖੜਾ ਖੜਾ ਡਿੱਗ ਪਿਆ ਤੇ ਬੇਹੋਸ਼ ਹੋ ਗਿਆ, ਤੇ ਅਸੀਂ ਚੱਕ ਕੇ ਡਾਕਟਰ ਕੋਲ ਲੈ ਗਏ ਤਾਂ ਡਾਕਟਰ ਨੇ ਜਿੰਨਾ ਕੁ ਆਪਣਾ ਇਲਾਜ ਕਰ ਸਕਦੇ ਸੀ, ਉਹ ਕਹਿੰਦਾ ਪੀਜੀਆਈ ਲੈ ਕੇ ਜਾਓ।
ਹਾਂ। ਹੂੰ।
ਪੀਜੀਆਈ ਲੈ ਕੇ ਗਏ ਤਾਂ ਉੱਥੇ ਉਹਨਾਂ ਨੇ ਡਿਕਲੇਅਰ ਕਰਤਾ ਜੀ ਕਿ ਇਹਦੀ ਡੈਥ ਹੋ ਗਈ, ਇਹਦੇ ਵਿੱਚ ਤਾਂ ਕੁਝ ਵੀ ਨਹੀਂ ਹੈ।
ਹੂੰ।
ਹੁਣ ਪਤਾ ਨਹੀਂ ਹਾਰਟ ਅਟੈਕ ਹੋਇਆ ਜਾਂ ਕੀ ਹੋਇਆ, ਇਹ ਗੱਲ ਹਜੇ ਸਮਝ ਤੋਂ ਬਾਹਰ ਹੋਈ ਪਈ ਹੈ ਜੀ।
ਤੁਸੀਂ ਤਾਂ ਪਰਿਵਾਰ ਦੇ ਨਾਲ ਅਟੈਚ ਹੋ ਰੌਣੀ ਸਾਹਿਬ, ਤੁਹਾਡਾ ਤਾਂ ਬੜਾ ਗੂੜਾ ਸੰਬੰਧ ਰਿਹਾ ਹੈ। ਪਰਿਵਾਰ ਦੇ ਉੱਪਰ ਹੁਣ ਕੀ ਬੀਤਦੀ ਹੈ, ਤੁਹਾਡੀ ਗੱਲ ਹੋਈ ਹੈ?
ਹਾਂਜੀ ਹਾਂ, ਪਰਿਵਾਰ ਲਈ ਤਾਂ ਬਹੁਤ ਦੁੱਖ ਦੀ ਘੜੀ ਹੈ ਜੀ, ਕਿਉਂਕਿ ਉਹਨਾਂ ਦੇ ਪਿਤਾ ਸਰਦਾਰ ਬਾਰਾ ਸਿੰਘ ਇੱਕ ਸਧਾਰਨ ਕਿਸਾਨ ਨੇ, ਪਿੰਡ ਦੇ ਖੇਤੀਬਾੜੀ ਕਰਨ ਵਾਲੇ ਬੰਦੇ ਨੇ।
ਹੂੰ।
ਸੋ ਜਦੋਂ ਉਹਨਾਂ ਨਾਲ ਕਦੇ ਕਿਤੇ ਗੱਲ ਹੋਣੀ, ਰਣਦੀਪ ਨੇ ਨਾਲ ਲਿਜਾਣਾ, ਉਹਨੇ ਕਹਿਣਾ ਤੂੰ ਸਾਡਾ ਮੁੰਡਾ ਯਾਰ ਮਸ਼ਹੂਰ ਕਰਤਾ, ਸਾਨੂੰ ਤਾਂ ਕੌਣ ਜਾਣਦਾ ਸੀ ਨਾ ਪਿੰਡਾਂ ਦੇ ਵਿੱਚ।
ਹੂੰ।
ਸੋ ਬੜੀ ਮਸਲੇ ਵਾਲੀ ਗੱਲ ਹੈ ਜੀ। ਪਰਿਵਾਰ ਜਦੋਂ ਮੁੰਡਾ ਨੌਜਵਾਨ ਹੋਵੇ ਘਰ ਦੇ ਵਿੱਚ, ਪਰਿਵਾਰ ਇਹ ਸੋਚ ਰਿਹਾ ਹੁੰਦਾ ਕਿ ਅਸੀਂ ਇਹਦੇ ਵਿਆਹ ਮੰਗਣੇ ਬਾਰੇ ਸੋਚਣਾ ਹੈ, ਇਹਦੀ ਜ਼ਿੰਦਗੀ ਅਗਲੇ ਬਾਰੇ ਸੋਚਣਾ ਹੈ, ਤੇ ਉਦੋਂ ਤੁਹਾਨੂੰ ਇਹੋ ਜਿਹੀ ਖਬਰ ਮਿਲ ਜਾਵੇ, ਤੁਹਾਡੇ ਨਾਲ ਇਹੋ ਜਿਹੀ ਘਟਨਾ ਘਟ ਜਾਵੇ, ਤਾਂ ਇਹਦੇ ਨਾਲੋਂ ਮਾੜੀ ਦੁੱਖ ਦੀ ਖਬਰ ਕੀ ਹੋ ਸਕਦੀ ਪਰਿਵਾਰ ਲਈ।
ਹੂੰ। ਜੀ। ਹੁਣ ਅੰਤਿਮ ਸੰਸਕਾਰ ਕਦੋਂ ਕੀਤਾ ਜਾਣਾ ਹੈ ਤੇ ਕਿੱਥੇ ਕੀਤਾ ਜਾਣਾ ਹੈ ਰੌਣੀ ਸਾਹਿਬ?
ਉਹਨਾਂ ਦਾ ਪਿੰਡ ਹੈ ਜੀ, ਰਣਦੀਪ ਦਾ ਪਿੰਡ ਹੈ, ਜਿਹਦਾ ਪਿੰਡ ਦਾ ਨਾਂ ਹੈ ਚੂੜ ਮਾਜਰਾ, ਇਹ ਰੋਪੜ ਡਿਸਟ੍ਰਿਕਟ 'ਚ ਪੈਂਦਾ ਜੀ, ਮੋਰਿੰਡਾ ਚਮਕੌਰ ਸਾਹਿਬ ਰੋਡ ਦੇ ਉੱਤੇ, ਤੇ ਰੁੜਕੀ ਹੀਰਾ ਪਿੰਡ ਤੋਂ ਮੁੜ ਕੇ ਇਹ ਪਿੰਡ, ਉੱਥੇ ਸੰਸਕਾਰ ਹੋਊਗਾ ਜੀ ਅੱਜ ਲਗਭਗ 12:30 ਵਜੇ ਜੀ।
ਹੂੰ। ਠੀਕ ਹੈ।
ਜੀ ਜੀ।
ਤਾਂ ਬੇਹੱਦ ਮੰਦਭਾਗੀ ਖਬਰ ਜਿਹੜੀ ਹੈ ਉਹ ਪੰਜਾਬੀ ਫਿਲਮੀ ਜਗਤ ਦੇ ਨਾਲ ਜੁੜੀ ਹੋਈ ਹੈ, ਸਾਹਮਣੇ ਆਈ ਹੈ। ਰਣਦੀਪ ਭੰਗੂ ਅਜੇ ਬਹੁਤ ਘੱਟ ਉਮਰ ਸੀ, ਅਜੇ ਵਿਆਹ ਵੀ ਨਹੀਂ ਹੋਇਆ, ਤਾਂ ਸਧਾਰਨ ਜੇ ਪਰਿਵਾਰ ਤੋਂ ਉੱਠ ਕੇ ਆਪਣਾ ਨਾਂ ਬਣਾਉਣਾ ਇਹ ਕੋਈ ਛੋਟੀ ਗੱਲ ਨਹੀਂ ਹੁੰਦੀ। ਰਣਦੀਪ ਨੇ ਵੱਡੇ ਪਰਦੇ ਤੇ ਬੜਾ ਅੱਛਾ ਕੰਮ ਕੀਤਾ ਔਰ ਜਿੰਨੇ ਵੀ ਕਰੈਕਟਰ ਰਣਦੀਪ ਨੇ ਪਲੇ ਕੀਤੇ ਉਹ ਬੜੇ ਵਧੀਆ ਕਰੈਕਟਰ ਰਣਦੀਪ ਨੇ ਪਲੇ ਕੀਤੇ ਔਰ ਯਾਦ ਨੇ, ਉਹਨਾਂ ਨੂੰ ਹਰ ਕੋਈ ਸਰਾਹੁੰਦਾ ਹੈ। ਫਨੀ ਐਕਟਰ ਦੀ ਅਸੀਂ ਗੱਲ ਕਰੀਏ ਤਾਂ ਜਿਹੜੇ ਫਨੀ ਕਰੈਕਟਰ ਰਣਦੀਪ ਨੇ ਕੀਤੇ ਉਹ ਬੜੇ ਹੀ ਲੋਕਾਂ ਦੇ ਦਿਲਾਂ ਦੇ ਵਿੱਚ ਉਤਰੇ, ਰਣਦੀਪ ਦੀ ਪਹਿਚਾਣ ਬਣੀ। ਚਾਹੇ ਅਸੀਂ ਦੂਰਬੀਨ ਦੀ ਗੱਲ ਕਰੀਏ, ਗਿੱਦੜ ਸਿੰਘੀ ਦੇ ਵਿੱਚ ਬਹੁਤ ਅੱਛਾ ਰਣਦੀਪ ਨੇ ਜਿਹੜਾ ਆ ਉਹ ਕੰਮ ਕੀਤਾ ਹੈ।